ਗੁਰਦਾਸ ਮਾਨ ਨਾਲ ਕਾਫੀ ਵਿਵਾਦ ਜਿਹੜੇ ਜੁੜ ਚੁੱਕੇ ਨੇ। ਇੱਕ ਵਿਵਾਦ ਹੋਰ ਹੈ, ਕਹਿੰਦੇ ਵੀ ਗੁਰਦਾਸ ਮਾਨ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਮਾਫੀ ਮੰਗੀ ਸੀ। ਉਸ ਵੇਲੇ ਕੋਈ ਗਾਣਾ ਗੁਰਦਾਸ ਮਾਨ ਨੇ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਗਾਇਆ ਸੀ, ਜਿਹਦੇ ਕਰਕੇ ਗੁਰਦਾਸ ਮਾਨ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਮਾਫੀ ਮੰਗਣੀ ਪਈ ਸੀ ਨਾ। ਤੇ ਹੋਰ ਜਿਹੜੇ ਕਾਫੀ ਵਿਵਾਦ ਨੇ ਗੁਰਦਾਸ ਮਾਨ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਵਿੱਚੋਂ ਆਪਾਂ ਨਕੋਦਰ ਡੇਰੇ ਵਾਲਾ ਵਿਵਾਦ ਕਹਿ ਦਈਏ, ਬੱਤੀ ਵਾਲਾ ਵਿਵਾਦ ਕਹਿ ਦਈਏ ਹੈ ਨਾ, ਤੇ ਹੋਰ ਵੀ ਬਹੁਤ ਸਾਰੇ ਵਿਵਾਦ ਨੇ ਜਿਹੜੇ ਗੁਰਦਾਸ ਮਾਨ ਨਾਲ ਜੁੜੇ ਹੋਏ ਨੇ। ਅੱਜ ਆਪਾਂ ਗੁਰਦਾਸ ਮਾਨ ਦੇ ਪਿੰਡ ਪਹੁੰਚਿਆਂਗੇ ਤੇ ਇੱਥੋਂ ਦਾ ਤੁਹਾਨੂੰ ਗੱਲਬਾਤ ਕਰਾਵਾਂਗੇ ਲੋਕਾਂ ਨਾਲ ਹੈ ਨਾ, ਵੀ ਉਹਨਾਂ ਦਾ ਕੀ ਸੋਚਣਾ ਹੈ ਨਾ ਗੁਰਦਾਸ ਮਾਨ ਬਾਰੇ, ਤੇ ਹੋਰ ਵੀ ਕਾਫੀ ਗੱਲਾਂ ਨੇ, ਕਿਵੇਂ ਕਦੋਂ ਗੁਰਦਾਸ ਮਾਨ ਦਾ ਜਨਮ ਹੋਇਆ ਸੀ, ਕਿਵੇਂ ਉਹਨਾਂ ਨੇ ਜਿਹੜਾ ਗਾਇਕੀ ਸਫ਼ਰ ਸੀ ਆਪਣਾ ਸ਼ੁਰੂ ਕੀਤਾ ਸੀ ਹੈ ਨਾ, ਤੇ ਕਦੋਂ ਉਹਨਾਂ ਦਾ ਵਿਆਹ ਵਗੈਰਾ ਹੁੰਦਾ, ਜਾਂ ਹੋਰ ਵੀ ਬਹੁਤ ਸਾਰੀਆਂ ਪਿੰਡ ਵਿੱਚ ਕਿਵੇਂ ਦਾ ਨੇਚਰ ਸੀ। ਤਾਂ ਬਾਈ ਗੁਰਦਾਸ ਮਾਨ ਦੇ ਅੱਜ ਪਿੰਡ ਪਹੁੰਚੇ ਆ। ਕੋਈ ਬੱਤੀ ਮਾਨ ਕਹਿੰਦਾ ਤੇ ਕੋਈ ਬਾਬਾ ਬੋਹੜ ਕਹਿੰਦਾ ਹੈ ਨਾ। ਤਾਂ ਪਿੰਡ ਵਾਲੇ ਕੀ ਕਹਿੰਦੇ ਨੇ, ਆਜੋ ਪਿੰਡ ਵਾਲਿਆਂ ਤੋਂ ਜਾਣਦੇ ਆ।
ਹਾਂ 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 ਹਾਂ।
ਜਨਮ ਇੱਥੇ ਹੋਇਆ ਸੀ ਗੁਰਦਾਸ ਮਾਨ ਦਾ? ਅੱਛਾ, ਤੇ ਕਦੋਂ ਕੁ ਛੱਡਤਾ ਸੀ ਫਿਰ ਇਹ ਘਰ?
ਇਹ ਤਾਂ ਵਾਹਵਾ ਹੋ ਗਿਆ, ਫਿਰ ਇੱਥੇ ਆਵੜੇ, ਫਿਰ ਉਹ ਬਾਰ ਬਾਰ ਜਾਵੜੇ ਕਚਹਿਰੀ ਕੋਲੇ।
ਅੱਛਾ, ਤੇ ਹੁਣ ਮਤਲਬ
ਇਹਦੇ ਚਾਚਾ ਰਹਿੰਦਾ ਇੱਧਰ।
ਤੇ ਇੱਥੇ ਕੌਣ ਰਹਿੰਦਾ ਜੀ?
ਇੱਥੇ ਵੇਚ ਗਏ।
ਵੇਚ ਗਏ ਸੀਗੇ?
ਹਾਂ, ਵੇਚ ਗਏ ਪੁੱਤ ਇਹਨੂੰ।
ਅੱਛਾ, ਇਹ ਘਰ ਵੇਚਤੇ ਸੀ। ਤੇ ਆਹ ਕਿੰਨੀ ਕੁ ਜ਼ਮੀਨ ਜਾਇਦਾਦ ਸੀਗੀ ਛੋਟੇ ਹੁੰਦੇ, ਪਤਾ ਹੋਵੇ?
ਹਾਂ, ਵੇਚ ਗਏ। ਭਾਈ ਹੁਣ ਸਾਡੇ ਤਾਂ ਆਉਣ ਤੋਂ ਪਹਿਲਾਂ ਸਾਡੇ ਤਾਂ ਹੱਥਾਂ 'ਚ ਹੀ ਪਲਿਆ ਸੀ, ਹੁਣ ਐਂ ਨੀ ਪਤਾ।
ਅੱਛਾ
ਘਰ ਤਾਂ ਸੀਗਾ ਹੀ, ਸੋ ਕੁਛ ਤਾਂ ਹੋਊਗਾ ਹੀ ਪਤਾ ਉਹਨਾਂ ਕੋਲੇ ਕਿ ਨਹੀਂ।
ਅੱਛਾ, ਤੁਹਾਡੇ ਹੁੰਦੇ ਆਇਆ ਕਦੇ ਪਿੰਡ 'ਚ?
ਹਾਂ, ਸੁੱਖ। ਹਾਂ, ਆਉਂਦਾ ਐ ਤਾਂ।
ਕਿੰਨੇ ਕੁ ਟਾਈਮ ਬਾਅਦ ਗੇੜਾ ਮਾਰ ਜਾਂਦੇ?
ਹੁਣ ਤਾਂ ਹੋ ਗਏ ਭਾਈ ਦੋ ਸਾਲ ਹੋ ਗਏ ਮੈਨੂੰ, ਦੋ ਸਾਲ ਹੋ ਗਏ ਹਨਾ।
ਆ ਜਿਹੜਾ ਤੁਸੀਂ ਘਰ ਵੇਖ ਰਹੇ ਹੋ ਇਹ ਗੁਰਦਾਸ ਮਾਨ ਜੀ ਦਾ, ਤੇ ਇਸ ਘਰ ਵਿੱਚ ਜਿਹੜਾ ਗੁਰਦਾਸ ਮਾਨ ਦਾ ਜਨਮ ਹੋਇਆ ਸੀਗਾ ਹੈਨਾ। ਤਾਂ ਦੋਸਤੋ ਤੁਸੀਂ ਆ ਵੇਖ ਲਓ ਵੀ ਹੁਣ ਜਿਹੜਾ ਇਹ ਘਰ ਹੈ ਗੁਰਦਾਸ ਮਾਨ ਨੇ ਵੇਚ ਦਿੱਤਾ ਤੇ ਪਰ ਜਿਹੜਾ ਇੱਥੇ ਜਨਮ ਹੋਇਆ ਸੀ ਉਦੋਂ ਬਾਅਦ ਜਿਹੜਾ ਇੱਕ ਪਿੰਡ ਦੇ ਵਿੱਚ ਹੋਰ ਬਹੁਤ ਵੱਡਾ ਘਰ ਹੈ, ਉੱਥੇ ਗੁਰਦਾਸ ਮਾਨ ਜੀ ਰਹਿਣ ਲੱਗੇ ਸੀ। ਉਦੋਂ ਬਾਅਦ ਜਿਹੜਾ ਹੌਲੀ ਹੌਲੀ ਤੇ ਵਧੀਆ ਜਦੋਂ ਨਾਮ ਹੋ ਗਿਆ ਤਾਂ ਬੰਬੇ ਜਿਹੜਾ ਗੁਰਦਾਸ ਮਾਨ ਉਦੋਂ ਬਾਅਦ ਸੈਟਲ ਹੋ ਗਏ। ਵਧੀਆ ਜ਼ਿੰਦਗੀ ਚੱਲ ਰਹੀ ਸੀ ਗੁਰਦਾਸ ਮਾਨ ਦੀ, ਪਰ ਅਚਾਨਕ ਇੱਕ ਜਿਹੜਾ ਪੰਜਾਬੀ ਬੋਲੀ ਨੂੰ ਕਹਿੰਦੀ ਹੈ ਨਾ ਵੀ ਹਿੰਦੀ ਨੂੰ ਜਿਹੜਾ ਕਹਿੰਦੇ ਵੀ ਗੁਰਦਾਸ ਮਾਨ ਨੇ ਮਾਤਾ ਕਹਿੰਦਾ ਤੇ ਪੰਜਾਬੀ ਬੋਲੀ ਦੀ ਇਨਸਲਟ ਕੀਤੀ ਆ, ਜਿਹੜੀ ਬੋਲੀ ਨੇ ਗੁਰਦਾਸ ਮਾਨ ਨੂੰ ਬਹੁਤ ਕੁਝ ਦਿੱਤਾ। ਸਾਰੀ ਉਮਰ ਹੋ ਗਈ ਵੀ ਗੁਰਦਾਸ ਮਾਨ ਨੇ ਪੰਜਾਬੀ ਬੋਲੀ ਦਾ ਖਾਧਾ, ਪੰਜਾਬੀ ਗਾਣੇ ਗਾਤੇ ਨੇ, ਪਰ ਜਦੋਂ ਉਹ ਬੁੜਾ ਹੋ ਗਿਆ ਤਾਂ ਵੀ ਉਹਨੇ ਜਿਹੜਾ ਹਿੰਦੀ ਦੀ ਸਪੋਰਟ ਕਰਤੀ। ਹੁਣ ਬਹੁਤ ਸਾਰੇ ਲੋਕਾਂ ਨੂੰ ਤਰਾਸ ਸੀ ਤੇ ਬਹੁਤ ਸਾਰੇ ਲੋਕ ਹੱਕ ਦੇ ਵਿੱਚ ਵੀ ਆਏ, ਪਰ ਉਦੋਂ ਬਾਅਦ ਜਿਹੜਾ ਗੁਰਦਾਸ ਮਾਨ ਦਾ ਸ਼ੋਅ ਹੁੰਦਾ ਹੈਗਾ, ਤਾਂ ਦੋਸਤੋ ਜਦੋਂ ਸ਼ੋਅ ਹੁੰਦਾ ਉਦੋਂ ਕੁਝ ਲੋਕ ਜਿਹੜਾ ਸ਼ੋਅ ਦਾ ਵਿਰੋਧ ਕਰਦੇ ਨੇ ਤੇ ਕੁਝ ਕੁ ਲੋਕ ਜਿਹੜੇ ਆਪਾਂ ਕਹਿੰਦੇ ਨਾ ਵੀ ਟਿਕਟਾਂ ਵਿਕਣ ਤੋਂ ਰੋਕਦੇ ਨੇ ਗੁਰਦਾਸ ਮਾਨ ਦੇ ਸ਼ੋਅ ਦੀਆਂ। ਪਰ ਜਦੋਂ ਆਪਾਂ ਕਹਿੰਦੇ ਵੀ ਆਪਾ ਖੋ ਦਿੰਦਾ ਗੁਰਦਾਸ ਮਾਨ ਸਟੇਜ ਤੇ ਹੁੰਦਾ, ਤਾਂ ਜਿਹੜੇ ਬਜ਼ੁਰਗ ਹੁੰਦੇ ਨੇ ਸੱਤਰ ਪਚੱਤਰ ਸਾਲ ਦੇ ਜਿਹੜੇ ਗੁਰਦਾਸ ਮਾਨ ਦਾ ਵਿਰੋਧ ਕਰਦੇ ਨੇ, ਤਾਂ ਉਹਨਾਂ ਵੱਲੋਂ ਜਿਹੜਾ ਕਾਫੀ ਵਿਰੋਧ ਕੀਤਾ ਜਾਂਦਾ ਗੁਰਦਾਸ ਮਾਨ ਦਾ। ਤੇ ਫਿਰ ਗੁਰਦਾਸ ਮਾਨ ਦੇ ਮੂੰਹੋਂ ਜਿਹੜੀ ਕਹਿੰਦੀ ਵੀ ਬੱਤੀ ਵਾਲੀ ਗੱਲ ਹੈ ਨਾ ਨਿਕਲਦੀ ਹੈ, ਗੁਰਦਾਸ ਮਾਨ ਕਹਿੰਦੇ ਵੀ ਆਹ ਜਿਹੜਾ ਪੋਸਟਰ ਹੱਥ 'ਚ ਲੈ ਰੱਖਿਆ ਇਹ ਬੱਤੀ ਬਣਾ ਕੇ ਪਿੱਛੇ ਲੈ ਲੈ, ਜਿਸ ਤੋਂ ਬਾਅਦ ਬਹੁਤ ਸਾਰੇ ਪੰਜਾਬੀ ਲੋਕ ਹੋਰ ਜ਼ਿਆਦਾ ਭੜਕ ਜਾਂਦੇ ਆ। ਤੇ ਉਸ ਤੋਂ ਬਾਅਦ ਦੋਸਤੋ ਇੱਕ ਹੋਰ ਗੱਲ ਜਿਹੜੀ ਗੁਰਦਾਸ ਮਾਨ ਨਾਲ ਵਾਪਰਦੀ ਆ, ਉਹ ਗੱਲ ਇਹ ਸੀ ਵੀ ਜਿਹੜਾ ਲਾਡੀ ਸ਼ਾਹ ਹੈ, ਲਾਡੀ ਸ਼ਾਹ ਨੂੰ ਗੁਰੂ ਅਮਰਦਾਸ ਜੀ ਦੀ ਪੀੜ੍ਹੀ ਦੇ ਵਿੱਚੋਂ ਦੱਸਿਆ ਸੀਗਾ, ਤਾਂ ਬਹੁਤ ਸਿੱਖਾਂ ਨੇ ਉਦੋਂ ਵੀ ਵਿਰੋਧ ਕੀਤਾ ਵੀ ਕਿਉਂ ਹੈ ਨਾ ਤੂੰ ਜਿਹੜਾ ਬਾਬੇ ਨੂੰ ਗੁਰੂ ਅਮਰਦਾਸ ਨਾਲ ਲਾਡੀ ਸ਼ਾਹ ਦੀ ਤੁਲਨਾ ਕਰਦਾ, ਮਤਲਬ ਲਾਡੀ ਸ਼ਾਹ ਦੀ ਤੁਲਨਾ ਕਿਉਂ ਗੁਰੂ ਅਮਰਦਾਸ ਨਾਲ ਕਰਦਾ, ਵੀ ਉਹ ਜਿਹੜੇ ਗੁਰੂ ਸੀ ਬਹੁਤ ਉੱਚੀ ਸ਼ਖਸੀਅਤ ਸੀ, ਪਰ ਜਿਹੜਾ ਲਾਡੀ ਸ਼ਾਹ ਵੀ ਉਹ ਬੀੜੀਆਂ ਪੀਣਾ ਹੈ ਨਾ, ਵੀ ਬੀੜੀਆਂ ਪੀਣੇ ਦਾ ਚੇਲਾ ਅੱਗੇ ਗੁਰਦਾਸ ਮਾਨ ਹੈ ਜਿਹੜਾ ਲੋਕਾਂ ਦਾ ਕਹਿਣਾ ਹੈਗਾ। ਤਾਂ ਦੋਸਤੋ ਉੱਥੇ ਵੀ ਇੱਕ ਬਹੁਤ ਵੱਡਾ ਵਿਵਾਦ ਹੋਇਆ, ਪਰ ਉੱਥੇ ਜਿਹੜੀ ਗੁਰਦਾਸ ਮਾਨ ਨੇ ਮਾਫੀ ਇੱਕ ਵਾਰ ਫੇਰ ਮੰਗੀ ਸੀ, ਪਰ ਬੱਤੀ ਵਾਲੀ ਗੱਲ ਤੇ ਜਿਹੜੀ ਗੁਰਦਾਸ ਮਾਨ ਨੇ ਕਦੇ ਮਾਫੀ ਨਹੀਂ ਮੰਗੀ। ਤਾਂ ਹੁਣ ਜਿਹੜਾ ਤੁਸੀਂ ਇੱਕ ਸ਼ੋਅ ਵੇਖਿਆ ਹੋਣਾ, ਪਿੱਛੇ ਜੇ ਇੱਕ ਸ਼ੋਅ ਆਇਆ ਸੀ, ਇੰਟਰਵਿਊ ਆਈ ਸੀ ਗੁਰਦਾਸ ਮਾਨ ਦੀ, ਜਿਹਦੇ ਵਿੱਚ ਗੁਰਦਾਸ ਮਾਨ ਕਹਿੰਦਾ ਵੀ ਮੈਨੂੰ ਮਾਫ ਕਰ ਦਿਓ, ਹੈ ਨਾ। ਤਾਂ ਉਹਦੇ ਵਿੱਚ ਕਾਫੀ ਲੋਕ ਕਹਿ ਰਹੇ ਨੇ ਵੀ ਅਮਰੀਕਾ ਵਿੱਚ ਜਿਹੜੇ ਗੁਰਦਾਸ ਮਾਨ ਦੇ ਸ਼ੋਅ ਚੱਲ ਰਹੇ ਨੇ ਉਹਨਾਂ ਕਰਕੇ ਜਿਹੜਾ ਵੀ ਕੋਈ ਵਿਰੋਧ ਨਾ ਹੋਵੇ ਤਾਂ ਕਰਕੇ ਮਾਫੀ ਮੰਗ ਲਈ। ਪਰ ਜਦੋਂ ਹੁਣੀ ਸਵਰਨ ਟਹਿਣੇ ਨਾਲ ਇੱਕ ਵਾਰ ਫੇਰ ਜਿਹੜੀ ਆਪਾਂ ਕਹਿ ਦਈਏ ਵੀ ਇੰਟਰਵਿਊ ਹੋ ਕੇ ਹਟੀ ਆ, ਪਰ ਉੱਥੇ ਇੱਕ ਵਾਰ ਫੇਰ ਗੁਰਦਾਸ ਮਾਨ ਨੇ ਕਿਹਾ ਵੀ ਜਿਹੜਾ ਮੇਰੇ ਤੇ ਦੋਸ਼ ਲਗਾਏ ਜਾ ਰਹੇ ਨੇ ਉਹ ਸਾਰੇ ਝੂਠੇ ਨੇ, ਬੱਤੀ ਕੋਈ ਗਾਲ ਨਹੀਂ ਹੁੰਦੀ, ਹੈ ਨਾ। ਤਾਂ ਇੱਥੋਂ ਫੇਰ ਜਿਹੜਾ ਗੁਰਦਾਸ ਮਾਨ ਦਾ ਵਿਰੋਧ ਹੋਣਾ ਸ਼ੁਰੂ ਹੋ ਗਿਆ। ਬਾਕੀ ਗੱਲ ਦੋਸਤੋ, ਅੱਜ ਆਪਾਂ ਗੁਰਦਾਸ ਮਾਨ ਦੇ ਪਿੰਡ ਵਿੱਚ ਪਹੁੰਚੇ ਸੀ ਨਾ, ਤਾਂ ਆਪਾਂ ਉਹਨਾਂ ਲੋਕਾਂ ਨਾਲ ਗੱਲਾਂ ਬਾਤਾਂ ਕਰਾਈਆਂ ਵੀ ਪਿੰਡ ਦੇ ਲੋਕ ਗੁਰਦਾਸ ਮਾਨ ਮਾਨ ਬਾਰੇ ਕੀ ਸੋਚਦੇ ਆ। ਤੇ ਬਹੁਤ ਸਾਰੇ ਸ਼ੂਟ ਜਿਹੜੇ ਗੁਰਦਾਸ ਮਾਨ ਦੇ ਪਿੰਡ ਦੇ ਵਿੱਚ ਹੋਏ ਨੇ। ਪਿੱਛੇ ਇੱਕ ਗੀਤ ਆਇਆ ਸੀਗਾ, ਤੁਸੀਂ ਸੁਣਿਆ ਹੋਣਾ ਹੈ ਨਾ। ਗੁਰਦਾਸ ਮਾਨ ਦੇ ਗਾਣੇ ਵਿੱਚ ਤੁਸੀਂ ਹੈਗੇ ਹੋ, ਚਿੱਟੀ ਚੁੰਨੀ ਲਿੱਤੀ ਹੋਈ ਹੈ ਸੋਨੇ।
ਹਾਂ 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 ਹਾਂ, ਚੁੱਲ੍ਹੇ 'ਚ ਅੱਗ ਮਚਾਈ ਜਾਂਦੀ ਹੈ।
ਅੱਛਾ, ਚੁੱਲ੍ਹੇ 'ਚ ਅੱਗ ਮਚਾਈ ਉਹਨੂੰ। ਅੱਛਾ, ਇੱਥੇ ਬਣਿਆ ਸਾਰਾ ਗਾਣਾ ਉਹ?
ਹਾਂ ਹਾਂ ਹਾਂ, ਠੀਕ ਹੈ।
ਅੱਛਾ, ਇੱਥੇ ਬਣਿਆਗਾ, ਠੀਕ ਆ। ਕਿੰਨੇ ਕੁ ਦਿਨ ਚ ਸ਼ੂਟ ਹੋ ਗਿਆ ਸੀ ਉਹ? ਇੱਕ ਦਿਨ ਲੱਗਿਆ ਸੀ ਕਿ ਕਿੰਨਾ ਕੁ ਟਾਈਮ ਲੱਗਿਆ ਸੀ?
ਉਹ ਲੱਗ ਗਏ ਸੀ ਦਸ ਦਿਨ।
ਦਸ ਦਿਨਾਂ ਚ ਹੋਇਆ ਸੀ।
ਹਾਂਜੀ।
ਅੱਛਾ, ਹੋਰ ਵੀ ਕਿਸੇ ਗਾਣੇ ਚ ਆਏ ਤੁਸੀਂ ਕਦੇ?
ਨਾ, ਹੋਰ ਚ ਨਹੀਂ ਆਏ, ਮੈਂ ਪਹਿਲੀ ਵਾਰ ਹੀ ਆਈ ਹਾਂ।
ਅੱਛਾ, ਕਿਵੇਂ ਸੁਭਾਅ ਹੈ ਗੁਰਦਾਸ ਮਾਨ ਦਾ?
ਠੀਕ ਹੈ, ਸਾਨੂੰ ਠੀਕ ਹੈ ਜੀ, ਸਾਡਾ ਆਪਦਾ ਹੀ ਆ ਉਹ।
ਅੱਛਾ, ਤੁਹਾਡਾ ਕੀ ਲੱਗਦਾ ਜੀ?
ਮੇਰਾ ਭਰਾ ਹੀ ਲੱਗਦਾ।
ਅੱਛਾ, ਤੁਹਾਡਾ ਭਰਾ ਲੱਗਦਾ ਜੀ।
ਹਾਂਜੀ।
ਠੀਕ ਹੈ ਜੀ, ਸ਼ੁਕਰੀਆ ਜੀ। ਤਾਂ ਉਹ ਗਾਣਾ ਸੀ ਬੁਰੇ ਦਿਨ ਰੋਜ਼ ਨਹੀਂ ਰਹਿੰਦੇ ਹੈ ਨਾ, ਤੂੰ ਰੱਜ ਕੇ ਮਿਹਨਤ ਮਾਰੇ, ਕੁਛ ਉਸ ਗੀਤ ਦੇ ਜਿਹੜੇ ਬੋਲ ਸੀਗੇ। ਤਾਂ ਉਹ ਗੁਰਦਾਸ ਮਾਨ ਜੀ ਦੇ ਪਿੰਡ ਵਿੱਚ ਜਿਹੜਾ ਗੀਤ ਸ਼ੂਟ ਹੋਇਆ ਸੀਗਾ। ਤੇ ਬਾਕੀ ਇੱਕ ਜਿਹੜਾ ਖੂਹ ਹੈ, ਤਾਂ ਤੁਸੀਂ ਵੇਖਿਆ ਹੋਣਾ ਵੀ ਖੂਹ ਤੇ ਬਹਿ ਕੇ ਗੰਨੇ ਚੂਪਾਂ ਹੈ ਨਾ, ਆਪਣਾ ਪੰਜਾਬ ਹੋਵੇ, ਉਹ ਗੀਤ ਸੁਣਿਆ ਹੋਊਗਾ। ਤਾਂ ਉਹ ਖੂਹ ਵੀ ਜਿਹੜਾ ਗੁਰਦਾਸ ਮਾਨ ਦੇ ਪਿੰਡ ਵਿੱਚ ਮੌਜੂਦ ਹੈ, ਵੀ ਜਿੱਥੇ ਗੁਰਦਾਸ ਮਾਨ ਛੋਟੇ ਹੁੰਦੇ ਬੈਠਦਾ ਹੁੰਦਾ ਸੀਗਾ। ਤੇ ਉਹ ਖੂਹ ਜਿਹੜਾ ਆਪਾਂ ਤੁਸੀਂ ਦੇਖ ਰਹੇ ਹੋ, ਇਹ ਉਹੀ ਖੂਹ ਹੈਗਾ ਵੀ ਇਸ ਥਾਂ ਤੇ ਗੁਰਦਾਸ ਮਾਨ ਜਿਹੜਾ ਬੈਠ ਕੇ ਸਟਾਰਟਿੰਗ ਕਰਦਾ ਹੈ ਗਾਉਣ ਦੀ। ਤੇ ਉਸ ਤੋਂ ਬਾਅਦ ਗੁਰਦਾਸ ਮਾਨ ਵਿੱਚ ਬਾਰੇ ਗੁਰਦਾਸ ਮਾਨ ਨੇ ਇੱਕ ਗੱਲ ਹੋਰ ਕਹੀ ਸੀ, ਵੀ ਗੱਲ ਕਰਦੀ ਆਪਾਂ ਵੀ ਗੁਰਦਾਸ ਮਾਨ ਕਹਿੰਦਾ ਵੀ ਮੇਰੇ ਜਿਹੜੇ ਤਿੰਨ ਵਿਆਹ ਹੋਏ ਸੀ, ਇੱਕ ਮੇਰੀ ਵਾਈਫ ਦੇ ਨਾਲ ਹੀ, ਤੇ ਆਪਦੀ ਵਾਈਫ ਦੇ ਨਾਲ ਤਿੰਨ ਵਿਆਹ ਇਸ ਕਰਕੇ ਕੀਤੇ ਸੀ ਗੁਰਦਾਸ ਮਾਨ ਨੇ। ਪਹਿਲਾਂ ਜਿਹੜੀ ਲਵ ਮੈਰਿਜ ਹੁੰਦੀ ਹੈ, ਤੇ ਉਦੋਂ ਬਾਅਦ ਜਿਹੜਾ ਗੁਰਦਾਸ ਮਾਨ ਦੇ ਘਰ ਦੇ ਅਲੱਗ ਵਿਆਹ ਕਰਦੇ ਨੇ ਤੇ ਕੁੜੀ ਦੇ ਘਰ ਵਾਲੇ ਅਲੱਗ ਵਿਆਹ ਕਰਦੇ ਨੇ। ਤਾਂ ਕਾਫੀ ਗੱਲਾਂ ਸੀ ਗੁਰਦਾਸ ਮਾਨ ਬਾਰੇ ਜੋ ਦੱਸਣੀਆਂ ਬਹੁਤ ਜ਼ਰੂਰੀ ਸੀ, ਤਾਂ ਕਰਕੇ ਜਿਹੜੀ ਇਹ ਵੀਡੀਓ ਬਣਾਈ ਸੀ। ਬਾਕੀ ਗੁਰਦਾਸ ਮਾਨ ਦਾ ਪਿੰਡ ਕਿਵੇਂ ਲੱਗਿਆ ਕਮੈਂਟਾਂ ਵਿੱਚ ਜ਼ਰੂਰ ਦੱਸੋ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ।